Snow Music Studio. Snow Music Studio. Snow Music Studio.
ਜੇ ਤੁਸੀਂ ਬੈਠੋ।
Snow Music Studio.
ਉਹ ਡਾਇਰੈਕਟ ਸਿੱਧੀ ਕਿਸਾਨਾਂ ਦੇ ਖਾਤੇ 'ਚ ਪਾਈ ਹੈ। ਉਹਦਾ ਕਾਰਨ ਇਹ ਸੀਗਾ ਕਿ ਕਿਸਾਨ ਅੰਦੋਲਨ ਨੂੰ ਢਾਹ ਲੱਗ ਜੇ। ਪੰਦਰਾਂ ਪੰਦਰਾਂ ਵੀਹ ਵੀਹ ਦਿਨ ਕਿਸਾਨ ਖੱਜਲ ਖੁਆਰ ਹੋਏ ਆਪਣੀ ਕਣਕ ਦੀ ਪੇਮੈਂਟ ਲੈਣ ਵਾਸਤੇ। ਫਿਰ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਵੱਖ-ਵੱਖ ਢੰਗਾਂ ਦੇ ਨਾਲ ਜੋੜਨ ਦਾ ਯਤਨ ਕੀਤਾ, ਫਿਰ ਉਹਨਾਂ ਨੇ ਕਰੋਨਾ ਦੀ ਗੱਲ ਕੀਤੀ। ਹੁਣ ਦੇਖੋ, ਮਨੋਹਰ ਲਾਲ ਖੱਟੜ ਜਿਹੜੇ ਮੁੱਖ ਮੰਤਰੀ ਨੇ ਹਰਿਆਣੇ ਦੇ, ਉਹਨਾਂ ਦਾ ਇਹ ਗੱਲ ਕਹਿਣਾ ਕਿ ਪਿੰਡਾਂ ਦੇ ਵਿੱਚ ਜਿਹੜਾ ਕਰੋਨਾ ਦੀ ਲਹਿਰ ਹੈ ਉਹ ਕਿਸਾਨ ਅੰਦੋਲਨ ਕਰਕੇ ਹੈ, ਕਿੱਡੀ ਹਾਸੋਹੀਣੀ ਗੱਲ ਹੈ ਕਿ ਸਰਕਾਰਾਂ ਤੋਂ ਇੰਤਜ਼ਾਮ ਨਹੀਂ ਹੋ ਰਿਹਾ। ਜਿਹੜੀਆਂ ਹੈਲਥ ਸੇਵਾਵਾਂ ਨੇ ਉਹ ਠੱਪ ਹੋਈਆਂ ਪਈਆਂ ਨੇ। ਹਸਪਤਾਲਾਂ ਦੇ ਵਿੱਚ ਨਾ ਆਕਸੀਜਨ ਹੈ, ਨਾ ਵੈਂਟੀਲੇਟਰ ਹੈ, ਨਾ ਡਾਕਟਰ ਨੇ, ਕੋਈ ਬੈੱਡ ਨਹੀਂ ਹੈਗਾ। ਇੰਤਜ਼ਾਮ ਤਾਂ ਸਰਕਾਰ ਤੋਂ ਬਣਿਆ ਨਹੀਂ। ਵੈਕਸੀਨ ਹੁਣ ਤੱਕ ਇੰਤਜ਼ਾਮ ਨਹੀਂ ਹੋਇਆ। ਪੰਤਾਲੀ ਸਾਲ ਤੋਂ ਉੱਪਰ ਦੇ ਜਿਹੜੇ ਪੇਸ਼ੈਂਟ ਆਮ ਬੰਦੇ ਸੀ, ਉਹਨਾਂ ਦੇ ਲਾਉਣੀ ਸੀ, ਉਹਨਾਂ ਲਈ ਵੀ ਵੈਕਸੀਨ ਮੁੱਕ ਗਈ। ਹੁਣ ਅਠਾਰਾਂ ਤੋਂ ਪੰਤਾਲੀ ਸਾਲ ਦੇ ਕਹਿੰਦੇ ਨੇ ਲਾਵਾਂਗੇ। ਸਰਕਾਰ ਦੀ ਬਦ ਇੰਤਜ਼ਾਮੀ ਹੈ, ਉਹਦਾ ਠਿਕਰਾ ਜਿਹੜਾ ਹੈਗਾ ਉਹ ਕਿਸਾਨ ਅੰਦੋਲਨ ਤੇ ਭੰਨਿਆ ਜਾ ਰਿਹਾ ਹੈ। ਇੱਕ ਨਵਾਂ ਵਾਰ ਜਿਹੜਾ ਹੈ ਉਹਨਾਂ ਨੇ ਫੇਰ ਕੀਤਾ ਹੈ ਕਿ ਐਨ ਐਚ ਆਈ ਨੇ ਜਿੰਨੇ ਵੀ ਟੋਲ ਪਲਾਜ਼ੇ ਨੇ ਉਹਨਾਂ ਦੇ ਟੈਂਡਰ ਸਸਪੈਂਡ ਕਰਤੇ। ਅਠਾਰਾਂ ਹਜ਼ਾਰ ਤੋਂ ਵੱਧ ਜਿਹੜੇ ਨੌਜਵਾਨ ਬੱਚੇ ਨੇ ਉਹ ਬੇਰੁਜ਼ਗਾਰ ਕਰਤੇ। ਭਾਵੇਂ ਟੈਂਡਰ ਸਸਪੈਂਡ ਕਰਨ ਦੀ ਗੱਲ ਹੈ ਟੋਲ ਪਲਾਜ਼ਿਆਂ ਦੇ, ਭਾਵੇਂ ਕਰੋਨਾ ਲਹਿਰ ਨੂੰ ਕਿਸਾਨ ਖਾਤੇ ਪਾਉਣ ਦੀ ਗੱਲ ਹੈ, ਚਾਹੇ ਡਾਇਰੈਕਟ ਪੇਮੈਂਟ ਜਿਹੜੀ ਹੈ ਕਿਸਾਨਾਂ ਨੂੰ ਕਰਨ ਦਾ ਫੈਸਲਾ ਲਿਆ ਹੈ, ਇਹਦੀ ਕੋਈ ਗੱਲ ਹੈ, ਭਾਵੇਂ ਪਹਿਲਾਂ ਇਸ ਅੰਦੋਲਨ ਨੂੰ ਵੱਖਵਾਦੀ, ਅੱਤਵਾਦੀ, ਨਕਸਲਾਈਟ ਮੂਵਮੈਂਟ ਨਾਲ ਜੋੜਨਾ ਔਰ ਤਰ੍ਹਾਂ ਤਰ੍ਹਾਂ ਦੇ ਹਥਕੰਡੇ ਵਰਤ ਕੇ ਕੇਂਦਰ ਤੇ ਜਿਹੜੀ ਸਾਡੀ ਸੂਬਾ ਸਰਕਾਰ ਹੈ ਉਹ ਕਿਸਾਨਾਂ ਦੇ ਅੰਦੋਲਨ ਨੂੰ ਢਾਹ ਲਾਉਣਾ ਚਾਹੁੰਦੀ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦਾ ਕੇਂਦਰ ਤੇ ਪੰਜਾਬ ਸਰਕਾਰ ਨੂੰ ਕਿ ਉਹ ਆਪਣੀ ਸੰਜੀਦਗੀ ਵਰਤਣ। ਜੇ ਉਹਨਾਂ ਨੂੰ ਕਰੋਨਾ ਦਾ ਇੰਨਾ ਵੱਡੇ ਪ੍ਰਕੋਪ ਦਾ ਖਤਰਾ ਹੈ ਤੇ ਫਿਰ ਉਹ ਕਾਨੂੰਨਾਂ ਨੂੰ ਰੱਦ ਕਿਉਂ ਨਹੀਂ ਕਰਦੇ? ਤੁਸੀਂ ਮੈਨੂੰ ਦੱਸੋ ਕਿ ਕਾਨੂੰਨ ਰੱਦ ਕਰਨ ਦੇ ਨਾਲ ਦੇਸ਼ ਦਾ ਕੀ ਨੁਕਸਾਨ ਹੋ ਰਿਹਾ ਹੈ?
ਇੱਕ ਆਪਣੀ ਹੰਕਾਰ ਦੇ ਵਿੱਚ ਹੋਮੇ ਜਾ ਕੇ ਲੱਖਾਂ ਕਿਸਾਨਾਂ ਨੂੰ ਤੁਸੀਂ ਛੇ ਮਹੀਨੇ ਹੋ ਗਏ ਬਾਰਡਰਾਂ ਦੇ ਉੱਤੇ ਉਹ ਖੱਜਲ ਖੁਆਰ ਹੋ ਰਹੇ ਨੇ, ਔਰ ਐਡੇ ਮਾੜੇ ਮਲੇਰਕੋਟਲੇ ਨੂੰ ਨਵਾਂ ਜ਼ਿਲ੍ਹਾ ਅਨਾਉਂਸ ਕੀਤਾ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਗੇ ਕਿ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਨਹੀਂ ਹੈਗੀਆਂ, ਹਸਪਤਾਲਾਂ 'ਚ ਵੈਕਸੀਨ ਨਹੀਂ ਹੈਗੀ, ਕੋਈ ਵੈਂਟੀਲੇਟਰ ਨਹੀਂ ਹੈ, ਔਰ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਖਜ਼ਾਨਾ ਖਾਲੀ ਹੈ। ਤੇ ਜੇ ਤੁਸੀਂ ਖਜ਼ਾਨਾ ਖਾਲੀ ਕਰਨ ਦੇ ਇੰਨਾ ਚੀਂਗ ਚਿੰਘਾੜਾ ਪਾ ਰੱਖਿਆ ਹੈ, ਤੇ ਤੁਸੀਂ ਨਵਾਂ ਜ਼ਿਲ੍ਹਾ ਕਿਸ ਉਸ ਦੇ ਨਾਲ ਬਣਾਇਆ? ਇਹ ਤਾਂ ਰਾਜੇ ਮਹਾਰਾਜਿਆਂ ਵਾਲੇ ਜਿਹੜੇ ਸ਼ੁਗਲ ਹੁੰਦੇ ਨੇ, ਤੁਸੀਂ ਸ਼ੁਗਲ ਪੂਰੇ ਕਰ ਰਹੇ ਹੋ। ਇਸ ਹਿਸਟੋਰੀਕਲ ਸੰਗਰੂਰ ਨੂੰ, ਸ਼ਹਿਰ ਨੂੰ, ਜਿਹੜਾ ਇਤਿਹਾਸਕ ਸ਼ਹਿਰ ਹੈ, ਉਹਦੀ ਦਿੱਖ ਖਰਾਬ ਕਰਤੀ, ਉਹਦਾ ਤੁਸੀਂ ਰੁਤਬਾ ਘਟਾਤਾ। ਕੀ ਲੋੜ ਪਈ ਸੀ ਭਲਾ ਪੰਦਰਾਂ ਕਿਲੋਮੀਟਰ ਤੇ ਜਿਹੜਾ ਹੈ ਵੀਹ ਕਿਲੋਮੀਟਰ ਤੇ ਮਲੇਰਕੋਟਲਾ ਹੈ? ਕੀ ਤੁਸੀਂ ਤਿੰਨ ਤਿੰਨ ਸਬ ਡਿਵੀਜ਼ਨਾਂ ਦੇ ਜ਼ਿਲ੍ਹੇ ਬਣਾ ਕੇ ਕੋਈ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਹੋ ਸਕਦੀ ਹੈ, ਕੋਈ ਤਰੱਕੀ ਹੋਏਗੀ, ਲੋਕਾਂ ਨੂੰ ਕੋਈ ਇਹਦੇ ਨਾਲ ਬੈਨੀਫਿਟ ਮਿਲੇ? ਤੇ ਤੁਸੀਂ ਉੱਥੇ ਅਨਾਉਂਸ ਕਰ ਰਹੇ ਹੋ ਜ਼ਿਲ੍ਹਾ ਤੇ ਨਾਲ ਉਹਦੇ ਕਹਿੰਦੇ ਹੋ ਕਿ ਅਸੀਂ ਪੰਜ ਸੌ ਕਰੋੜ ਦਾ ਨਾਲ ਪੈਕੇਜ ਦੇਵਾਂਗੇ। ਇਹ ਸਾਰਾ ਕੁਝ ਜਿਹੜਾ ਹੈ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਇਹੋ ਜਿਹੇ ਫੈਸਲੇ ਕੀਤੇ ਜਾ ਰਹੇ ਨੇ। ਇਹਨਾਂ ਫੈਸਲਿਆਂ ਦੇ ਉੱਤੇ ਉਹਨਾਂ ਨੂੰ ਰੀ ਵਿਚਾਰ ਕਰਨਾ ਚਾਹੀਦਾ ਹੈ ਔਰ ਇਸ ਤਰ੍ਹਾਂ ਦੇ ਫੈਸਲੇ ਨਹੀਂ ਕਰਨੇ ਚਾਹੀਦੇ ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਤੇ ਵੀ ਅਸਰ ਪੈਂਦਾ ਹੈ। ਪੰਜਾਬ ਦੀ ਇਕਨੋਮੀ ਤੁਸੀਂ ਖਰਾਬ ਕਰ ਰਹੇ ਹੋ, ਪੰਜਾਬ ਦਾ ਪੈਸੇ ਨੂੰ ਬਰਬਾਦ ਕਰ ਰਹੇ ਹੋ, ਜਾਂ ਐਸ਼ੋ ਤੇ ਲਾ ਰਹੇ ਹੋ ਜਾਂ ਆਪਣੇ ਰਾਜਸੀ ਮਫਾਦ ਲਈ ਲਾ ਰਹੇ ਹੋ।
ਕਿੰਨਾ ਕੁ ਜਿਹੜਾ ਲਾਸ ਹੋ ਸਕਦਾ, ਕਿਉਂਕਿ ਜ਼ਿਲ੍ਹੇ ਬਣਨ ਨਾਲ ਕਾਫੀ ਪੈਸਾ ਖਰਚ ਹੁੰਦਾ, ਮੁਲਾਜ਼ਮ ਦੀ ਦੁਬਾਰਾ ਉੱਥੇ ਭਰਤੀ ਕਰਨੇ ਪੈਂਦੇ ਮੁਲਾਜ਼ਮ, ਕੀ
ਦੇਖੋ ਜੀ, ਬਹੁਤ ਵੱਡਾ ਸਟਰਕਚਰ ਹੈ ਜ਼ਿਲ੍ਹੇ ਦਾ। ਤੁਸੀਂ ਇਹ ਨਵੀਆਂ ਦੇਖੋ, ਕਿੰਨੀਆਂ ਨਵੀਆਂ ਅਸਾਮੀਆਂ ਹੋਣ।